Satnam waheguru Sahib ji. Mghr ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾਂ ਤੇ ਬਾਹਰੀ, ਸੇ ਰਹਿਨ ਅਕੇਲੜੀਆਂ। ਤਿਨ ਦੁਖ ਨਾ ਕਬਹੂ ਉਤਰੇ, ਸੇ ਜਮ ਕੇ ਬਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਂਛੇ ਧੂੜ ਤਿਨ, ਪ੍ਰਭ ਸ਼ਰਣੀ ਦਰ ਪੜੀਆਂ। ਮੰਗਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆਂ। ਨਾਨਕ ਵਾਂਛੇ ਧੂੜ ਤਿਨ, ਪ੍ਰਭ ਸ਼ਰਣੀ ਦਰ ਪੜੀਆਂ। ਮੰਗਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆਂ। ਸੋ ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਜੀ ਦਾ ਖਾਸ ਰੂਪ khalsa ਸਾਧ ਸੰਗਤ ਜੀਓ, ਅੱਜ ਮੱਘਰ ਦਾ ਮਹੀਨਾ ਚੜ੍ਹਿਆ ਹੈ।
ਜਿੱਥੇ ਸਮੂਹ ਸੰਗਤਾਂ ਅੱਜ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਉਪਦੇਸ਼ ਸਰਵਣ ਕਰਨ ਵਾਸਤੇ ਆਪ ਜੀ ਆਏ ਹੋ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ। ਪੰਚਮ ਪਾਤਸ਼ਾਹ ਦੇ ਪਾਵਨ ਉਪਦੇਸ਼ਾਂ ਦੀ vichar ਆਓ ਸਤਸੰਗ ਦੇ ਰੂਪ ਵਿੱਚ ਆਪਾਂ ਰਲ ਮਿਲ ਕੇ ਕਰਨ ਦਾ ਯਤਨ ਕਰਨਾ ਹੈ ਜੀ। ਸਤਿਗੁਰੂ ਪਾਤਸ਼ਾਹ ਮਿਹਰ ਭਰਿਆ ਸਿਰ ਤੇ ਰੱਖ ਕਰਕੇ ਆਪਣੇ ਉਪਦੇਸ਼ਾਂ ਦੀ vichar ਆਪ ਹੀ ਕਰਵਾ ਲੈਣ। ਤੇ ਸਤਸੰਗ ਜੀਓ, ਆਪਾਂ ਜਿੰਨੇ ਵੀ ਜੀਵ ਹਾਂ ਸੰਸਾਰ ਵਿੱਚ, ਸਭ ਆਪਾਂ ਜੀਵ ਰੂਪ ਇਸਤਰੀਆਂ ਹਾਂ ਤੇ ਸਾਡਾ ਇੱਕ ਪਰਮਪਿਤਾ ਪਰਮਾਤਮਾ ਅਕਾਲ ਪੁਰਖ waheguru ਜਿਹੜਾ ਹੈ ਉਹ ਸਾਡਾ ਪਤੀ ਹੈ। ਤੇ ਪਾਤਸ਼ਾਹ ਦੇ ਪਾਵਨ ਬਚਨ, ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਮੰਗਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਉਹ ਜੀਵ ਰੂਪ ਇਸਤਰੀਆਂ ਪਾਤਸ਼ਾਹ ਜੀ ਕਹਿੰਦੇ ਨੇ ਸੋਹਣੀਆਂ ਸ਼ੋਭਾ ਤੇ ਮਾਣ ਪ੍ਰਾਪਤ ਕਰਦੀਆਂ ਹਨ, ਜਿਹੜੀਆਂ ਆਪਣੇ ਗੁਰੂ ਪਿਤਾ ਪਰਮਾਤਮਾ ਦੀ ਸੰਗਤ ਵਿੱਚ ਬੈਠਦੀਆਂ ਹਨ, ਭਾਵ ਕਿ ਹੁਕਮ ਵਿੱਚ ਚੱਲਦੀਆਂ ਹਨ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਸਮਾਜਿਕ ਤੌਰ ਤੇ ਸਤਸੰਗ ਜੀਓ, ਜਿਵੇਂ ਦੁਨਿਆਵੀ ਪਤਨੀ ਦੀ ਵਡਿਆਈ ਤੇ ਉਸ ਦੀ ਸ਼ੋਭਾ ਆਪਣੇ ਪਤੀ ਦੀ ਸੰਗਤ ਕਰਨ ਵਿੱਚ ਹੈ, ਇਸੇ ਤਰ੍ਹਾਂ ਸਾਡੀ ਸਭ ਦੀ ਸ਼ੋਭਾ ਤੇ ਮਾਣ ਵਡਿਆਈ ਵੀ ਆਪਣੇ ਗੁਰੂ ਪਿਤਾ ਪਰਮਾਤਮਾ ਦੀ ਸੰਗਤ ਕਰਨ ਵਿੱਚ ਹੈ, ਆਪਣੇ ਗੁਰੂ ਪਿਤਾ ਪਰਮਾਤਮਾ ਦੀ ਬੰਦਗੀ ਕਰਨ ਵਿੱਚ ਹੈ, ਭਾਵ ਕਿ ਹੁਕਮਾਂ ਨੂੰ ਮੰਨਣ ਵਿੱਚ ਹੈ। ਤੋ ਸਤਸੰਗਤ ਜੀ, ਜਿਹੜੇ ਜੀਵ ਸੇਵਕ ਗੁਰਸਿੱਖ ਆਪਣੇ ਗੁਰੂ ਪਿਤਾ ਪਰਮਾਤਮਾ ਦਾ simran ਕਰਦੇ ਨੇ, ਆਪਣੇ ਗੁਰੂ ਪਿਤਾ ਪਰਮਾਤਮਾ ਦੀ ਬੰਦਗੀ ਕਰਦੇ ਨੇ, ਆਪਣੇ ਗੁਰੂ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਨ, ਗੁਰੂ ਪਿਤਾ ਪਰਮਾਤਮਾ ਦੇ ਉਪਦੇਸ਼ਾਂ ਨੂੰ ਮੰਨਦੇ ਹਨ, ਉਹਨਾਂ ਬਾਬਤ ਪਾਤਸ਼ਾਹ ਜੀ ਦੇ ਪਾਵਨ ਬਚਨ ਹਨ, ਤਿਨ ਕੀ ਸੋਭਾ ਕਿਆ ਗਣੀ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮਿਲਣੀ। ਉਹਨਾਂ ਜੀਵਾਂ ਦੀ, ਉਹਨਾਂ ਗੁਰਸਿੱਖਾਂ ਦੀ, ਉਹਨਾਂ ਸੇਵਕਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ, ਜਿਨ੍ਹਾਂ ਦਾ simran ਬੰਦਗੀ ਨਾਮ ਜਪਣ ਤੇ ਗੁਰੂ ਉਪਦੇਸ਼ਾਂ ਨੂੰ ਮੰਨਣ ਕਰਕੇ ਪੂਰੇ ਸਤਿਗੁਰਾਂ ਦੇ ਨਾਲ ਜਿਨ੍ਹਾਂ ਦਾ ਮਿਲਾਪ ਹੋ ਗਿਆ। ਪੂਰੇ ਗੁਰਾਂ ਦੀ ਸੰਗਤ ਕਰਨ ਦਾ ਇਹ ਫਲ ਹੈ। ਸਤਸੰਗ ਜੀ, ਪੂਰੇ ਗੁਰਾਂ ਦੀ ਸੰਗਤ ਕਰਨ ਦਾ ਇਹ ਫਲ ਹੈ। ਤਨ ਮਨ ਮੌਲਿਓ ਰਾਮ ਸਿਉ ਸੰਗ ਸਾਧ ਸਹੇਲੜੀਆਂ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਜਿਨ੍ਹਾਂ ਤੇ ਪੂਰੇ ਗੁਰੂ ਦੀ ਸੰਗਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ, ਜਿਨ੍ਹਾਂ ਨੇ ਪੂਰੇ ਗੁਰਾਂ ਦੀ ਸੰਗਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ, ਜਿਨ੍ਹਾਂ ਨੇ simran ਬੰਦਗੀ ਨਾਮ ਜਪਣ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ, ਉਹਨਾਂ ਦਾ ਤਨ ਤੇ ਮਨ ਸਦਾ ਚੜ੍ਹਦੀ ਕਲਾ ਖੇੜੇ ਵਿੱਚ ਰਹਿੰਦਾ ਹੈ। ਤੋ ਸਤਸੰਗ ਜੀ, ਜਿਹੜੇ ਸਤਸੰਗ ਤੋਂ ਵਾਂਝੇ ਹਨ, ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦੇ ਭਾਗਾਂ ਵਿੱਚ ਸਤਸੰਗ ਨਹੀਂ ਹੈ, ਪਾਤਸ਼ਾਹ ਜੀ ਦੇ ਪਾਵਨ ਬਚਨ ਹਨ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਤਿਨ ਦੁੱਖ ਨਾ ਕਬੂ ਉਤਰੇ ਸੇ ਜਮ ਕੇ ਬਸ ਪੜੀਆਂ। ਜਿਨ੍ਹਾਂ ਨੂੰ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ, ਜਿਨ੍ਹਾਂ ਨੂੰ ਪੂਰੇ ਗੁਰਾਂ ਦੀ ਸੰਗਤ ਪ੍ਰਾਪਤ ਨਹੀਂ ਹੁੰਦੀ, ਜਿਹੜੇ ਜੀਵ ਸਤ ਸੰਗਤ ਵਿੱਚ ਨਹੀਂ ਆਉਂਦੇ, ਤੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਸਦਾ ਦੁਖੀ ਰਹਿੰਦੇ ਹਨ ਤੇ ਸਦਾ ਵਿਕਾਰਾਂ ਰੂਪੀ ਜਮਾਂ ਦੇ ਵਸ ਪਏ ਰਹਿੰਦੇ ਨੇ। ਤਿਨ ਦੁੱਖ ਨਾ ਕਬੂ ਉਤਰੇ ਸੇ ਜਮ ਕੇ ਬਸ ਪੜੀਆਂ। ਉਹ ਵਿਕਾਰਾਂ ਰੂਪੀ ਜਮਾਂ ਦੇ ਵਸ ਪਏ ਰਹਿੰਦੇ ਨੇ। ਤੋ ਸਤ ਸੰਗਤ ਜੀ, ਚੰਗੇ ਭਾਗਾਂ ਕਰਕੇ, ਚੰਗਿਆਂ ਕਰਮਾਂ ਕਰਕੇ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਪਾਤਸ਼ਾਹ ਦੇ ਪਾਵਨ ਬਚਨ ਆਪਾਂ ਹਰ ਰੋਜ਼ ਰਹਿਰਾਸ ਸਾਹਿਬ ਦੇ ਪਾਠ ਵਿੱਚ ਪੜ੍ਹਦੇ ਹਾਂ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਜਿਹੜੇ ਜੀਵ ਪੂਰੇ ਗੁਰਾਂ ਦਾ ਹੁਕਮ ਮੰਨਦੇ ਨੇ, ਤੇ ਪਾਤਸ਼ਾਹ ਜੀ ਕਹਿੰਦੇ ਨੇ, ਜਿਨੀ ਰਾਵਿਆ ਪ੍ਰਭ ਆਪਣਾ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਜਿਹੜੇ ਜੀਵ ਆਪਣੇ ਗੁਰੂ ਪਿਤਾ ਪਰਮਾਤਮਾ ਦੀ simran ਬੰਦਗੀ ਕਰਦੇ ਹਨ, ਉਹ ਸਦਾ ਹਜ਼ੂਰੀ ਵਿੱਚ ਭਾਵ ਹੁਕਮ ਵਿੱਚ ਰਹਿੰਦੇ ਹਨ। ਗੁਰੂ ਜੀ ਦੇ ਨਾਮ ਦਾ ਭਾਵ ਗਿਆਨ ਦਾ ਗੁਣਾਂ ਦਾ ਭੰਡਾਰ ਜਿਹੜਾ ਹੈ ਉਸ ਦਾ ਇਕੱਠਾ ਕਰਦੇ। ਪਾਤਸ਼ਾਹ ਦੇ ਪਾਵਨ ਬਚਨ ਹਨ, ਕੰਠ ਰਤਨ ਜਵੇਹਰ ਲਾਲ ਹਰ, ਕੰਠ ਤਿੰਨਾਂ ਜੜੀਆਂ, ਜਿਵੇਂ ਦੁਨਿਆਵੀ ਗਹਿਣੇ, ਜਿਵੇਂ ਦੁਨਿਆਵੀ ਗਹਿਣੇ ਇਸਤਰੀ ਦੇ ਗਲੇ ਦਾ ਸ਼ਿੰਗਾਰ ਹੁੰਦੇ ਹਨ, ਤੇ ਪਾਤਸ਼ਾਹ ਕਹਿੰਦੇ ਨੇ ਉਸੇ ਤਰ੍ਹਾਂ ਰਤਨ ਜਵੇਹਰ ਲਾਲ ਹਰ ਕੰਠ ਤਿਨਾਂ ਜੜੀਆਂ, ਉਸੇ ਤਰ੍ਹਾਂ ਗੁਰੂ ਦੇ ਸਿੱਖਾਂ ਵਾਸਤੇ, ਗੁਰੂ ਦੇ ਸੇਵਕਾਂ ਵਾਸਤੇ ਗੁਰੂ ਜੀ ਦਾ simran, ਗੁਰੂ ਜੀ ਦੀ ਬੰਦਗੀ ਤੇ ਗੁਰੂ ਜੀ ਦਾ ਨਾਮ ਜਪਣਾ ਹੀ, ਗੁਰੂ ਜੀ ਦਾ ਗਿਆਨ ਹਾਸਲ ਕਰਨਾ ਤੇ ਗੁਣਾਂ ਦੇ ਭੰਡਾਰ ਨੂੰ ਹਿਰਦੇ ਵਿੱਚ ਇਕੱਠਾ ਕਰਨਾ ਹੀ ਸ਼ਿੰਗਾਰ ਹੈ। ਨਾਨਕ ਵਾਂਛੇ ਪਾਤਸ਼ਾਹ ਕਹਿੰਦੇ ਨੇ ਧੂੜ ਤਿਨ, ਪਾਤਸ਼ਾਹ ਕਹਿੰਦੇ ਨੇ ਨਾਨਕ ਵਾਂਛੇ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀ, mghr ਪ੍ਰਭ ਆਰਾਧਣਾ ਬਹੁਰ ਨਾ ਜਨਮੜੀ। ਪੰਚਮ ਪਾਤਸ਼ਾਹ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਸੇਵਕਾਂ, ਉਹਨਾਂ ਗੁਰਸਿੱਖਾਂ ਦੇ ਚਰਨਾਂ ਦੀ ਧੂੜ ਮੰਗਦਾ। ਨਾਨਕ ਵਾਂਛੇ ਧੂੜ ਤਿਨ, ਕਿਹਨਾਂ ਦੀ? ਪ੍ਰਭ ਸ਼ਰਣੀ ਦਰ ਪੜੀ, ਜਿਨ੍ਹਾਂ ਦੀ, ਜਿਹੜੇ ਸੇਵਕ, ਜਿਹੜੇ ਗੁਰਸਿੱਖ ਪਿਆਰੇ ਗੁਰੂ ਦੀ ਸ਼ਰਨ ਵਿੱਚ ਰਹਿੰਦੇ ਹਨ, ਭਾਵ simran ਕਰਦੇ ਨੇ, ਬੰਦਗੀ ਕਰਦੇ ਨੇ, ਗੁਰੂ ਦੇ ਹੁਕਮ ਵਿੱਚ ਚੱਲਦੇ ਨੇ। ਤੇ ਪਾਤਸ਼ਾਹ ਜੀ ਕਹਿੰਦੇ ਨੇ ਨਾਨਕ ਵਾਂਛੇ ਧੂੜ ਤਿਨ, ਮੈਂ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ, ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਜਿਹੜੇ ਗੁਰੂ ਦੀ ਸ਼ਰਨ ਅਖਤਿਆਰ ਕਰਦੇ ਨੇ, ਗੁਰੂ ਦੇ ਪੂਰੇ ਹੁਕਮਾਂ ਨੂੰ ਮੰਨਦੇ ਨੇ। ਪਾਤਸ਼ਾਹ ਕਹਿੰਦੇ ਨੇ mghr ਪ੍ਰਭ ਆਰਾਧਣਾ ਬਹੁਰ ਨਾ ਜਨਮੜੀ। ਮੱਘਰ ਦੇ ਮਹੀਨੇ ਵਿੱਚ ਜਿਹੜੇ ਜੀਵ ਗੁਰੂ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਨ, ਉਹਨਾਂ ਦਾ ਜਨਮ ਮਰਨ ਦੀ ਜਿਹੜੀ ਭਟਕਣਾ ਹੈ, ਉਹਨਾਂ ਦੀ ਜਨਮ ਮਰਨ ਦੀ ਜਿਹੜੀ ਭਟਕਣਾ ਉਹ ਖਤਮ ਹੋ ਜਾਂਦੀ ਹੈ। ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ ਰੂਪੀ ਜਿੰਨੇ ਵੀ ਵਿਕਾਰ ਹਨ ਅੰਦਰ ਜਨਮ ਨਹੀਂ ਲੈਂਦੇ। ਸੋ ਸਤ ਸੰਗਤ ਜੀ, ਇਹ ਸਭ ਪੂਰੇ ਗੁਰਾਂ ਦੀ ਸੰਗਤ ਕਰਨ ਵਿੱਚ ਹੈ। ਇਹ ਫਲ ਜਿਹੜੇ ਹਨ, ਇਹ ਸਭ ਫਲ ਪੂਰੇ ਗੁਰਾਂ ਦੀ ਸੰਗਤ ਕਰਨ ਵਿੱਚ ਹਨ। ਸੋ ਸਦਾ ਪੂਰੇ ਗੁਰਾਂ ਦੀ ਸੰਗਤ ਕਰੀਏ, ਕਦੇ ਵੀ ਢਿੱਲ ਨਾ ਕਰੀਏ, ਸਦਾ ਗੁਰੂ ਹੁਕਮਾਂ ਨੂੰ ਮੰਨ ਕੇ ਵਡਭਾਗੀ ਭਾਵ ਵੱਡੇ ਭਾਗਾਂ ਵਾਲੇ ਬਣੀਏ ਤੇ ਪਾਤਸ਼ਾਹ ਦੇ ਪਾਵਨ ਬਚਨਾਂ ਨੂੰ ਸਦਾ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾ ਕਰਕੇ ਰੱਖੀਏ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ katha ਨਿਰਾਲੀ। ਪਾਤਸ਼ਾਹ ਦੇ ਪਾਵਨ ਬਚਨ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੇ ਹਰ ਹਰ ਉਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਤ ਸੰਗਤ ਜੀ, ਸਤਿਗੁਰੂ ਪਾਤਸ਼ਾਹ ਦੇ ਪਾਵਨ ਬਚਨ, ਪਾਵਨ ਉਪਦੇਸ਼ ਜਿਹੜੇ ਹਨ, ਇਸ ਮਹੀਨੇ ਵਿੱਚ ਸਾਨੂੰ ਜੋ ਬਖਸ਼ਿਸ਼ ਹੋਏ ਹਨ, ਉਹਨਾਂ ਦੀ vichar ਆਪਾਂ ਰਲ ਮਿਲ ਕੇ ਕਰਨ ਦਾ ਯਤਨ ਕੀਤਾ ਹੈ। ਤੇ ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਕਰਨ, ਆਪਾਂ ਨੂੰ ਸਤਸੰਗਤ ਦੀ ਸਦਾ ਪ੍ਰਾਪਤੀ ਹੋ ਜਾਏ, ਆਪਣੇ ਗੁਰੂ ਦਾ ਮਿਲਾਪ ਹੋ ਜਾਏ, ਸਾਡਾ ਵੀ ਤਨ ਤੇ ਮਨ ਜਿਹੜਾ ਹੈ ਮੌਲ ਜਾਵੇ, ਖੇੜੇ ਵਿੱਚ ਆ ਜਾਵੇ, ਸਤਸੰਗਤ ਦੀ ਪੂਰੇ ਗੁਰਾਂ ਦੀ ਸੰਗਤ ਪ੍ਰਾਪਤੀ ਹੋ ਜਾਵੇ। ਸੋ ਸਤਸੰਗਤ ਜੀਓ, ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਅਖੀਰ ਵਿੱਚ ਬੁਲਾਓ ਫਤਿਹ। Waheguru ji ਕਾ khalsa, waheguru ji ਕੀ ਫਤਿਹ।